ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਹਾਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਆ ਮੇਰੀ ਬੇਟੀ ਦਾ ਜਨਮ ਦਿਨ, ਮੇਰੇ ਕਿਰਨਪ੍ਰੀਤ ਦਾ, ਤੇ ਮੈਂ ਕਰਨ ਡਈ ਆ ਤਿਆਰੀ ਪਕੌੜੇ ਕੱਢਣ ਦੀ। ਆ ਮੈਂ ਰੱਖ ਲਿਆ ਵਾ ਤੇਲ, ਆ ਬ੍ਰੈਡ ਮੈਂ ਕੱਟ ਲਏ ਆ, ਵੇਸਣ ਦਾ ਇੰਨਾ ਕੁ ਘੋਲ ਤਿਆਰ ਕਰ ਲਿਆ। ਇਹਦੇ ਵਿੱਚ ਪਾਇਆ ਵਾ ਮੈਂ ਉਹੋ ਹੀ ਮਸਾਲੇ ਜਿਹੜੇ ਛੋਟੇ ਮੋਟੇ ਜਿੰਨੇ ਵੀ ਪੈਂਦੇ ਨੇ ਉਹ, ਤੇ ਧਨੀਆ ਤੇ ਮੇਥੀ, that's it. ਤੇ ਆ ਮੈਂ ਰੱਖੀ ਆ ਚਾਹ। ਤੇ ਅੱਜ ਘਰ ਹੈ ਨਹੀਂ ਕੋਈ, ਲਖਵੀਰ ਹੋਣੀ ਵੀ ਹੈ ਨਹੀਂ ਗੇ, ਧੰਨੇ ਹੋਣੀ ਉਹ ਕਿਤੇ ਵਿਆਹ ਗਏ ਨੇ, ਐਸਪੀ ਹੋਣੀ, ਬੱਚਾ, ਮਤਲਬ ਕੋਈ ਵੀ ਨਹੀਂ ਘਰ ਹੈਗਾ। ਪਰ ਹੁਣ ਬਰਥਡੇ ਤੇ ਸਾਲ ਬਾਅਦ ਇੱਕ ਹੀ ਵਾਰ ਆਉਣਾ ਵਾ ਨਾ, ਤੇ ਫਿਰ ਆਪਾਂ ਉਹਨਾਂ ਨੂੰ ਵੇਂਹਦੇ ਰਹਿੰਦੇ ਤੇ ਫਿਰ ਆਪਾਂ ਸੈਲੀਬ੍ਰੇਟ ਹੀ ਨਹੀਂ ਕਰ ਪਾਉਣਾ ਬਰਥਡੇ। ਮੈਨੂੰ ਇਹ ਕਿ ਬੱਚੇ ਨੂੰ ਫਿਰ ਮਨ ਚ ਆਉਂਦਾ ਰਹਿੰਦਾ ਵਾ ਕਿ ਮੇਰਾ ਬਰਥਡੇ ਨਹੀਂ ਮਨਾਇਆ, ਹਨਾ। ਤੇ ਅਸੀਂ ਕਿਹਾ ਚਲੋ ਥੋੜਾ ਜਿਹਾ ਕਰ ਲੈਂਦੇ ਆ। ਤੇ ਆ ਮੈਂ ਪਕੌੜਿਆਂ ਪਕੂੜਿਆਂ ਦਾ ਇੰਤਜ਼ਾਮ ਸਾਰਾ ਕਰ ਲਿਆ ਵਾ ਆਪਣਾ, ਜੋ ਜੋ ਵੀ ਚੀਜ਼ਾਂ ਚਾਹੀਦੀਆਂ ਸੀ। ਇਕੱਲੇ ਬ੍ਰੈਡ ਪਕੌੜੇ ਕੱਢਣੇ ਆ, ਕਿਉਂਕਿ ਟਾਈਮ ਹੋ ਗਿਆ ਵਾ 4 ਦਾ, 4 ਵੱਜ ਗਏ ਆ। ਤੇ ਹੁਣ ਆਪਾਂ ਕੱਢ ਲੈਂਦੇ ਆ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਖਾਣਾ ਪੀਣਾ। ਬਣੇ ਰਹੋ ਤੁਸੀਂ ਮੇਰੇ ਬਲੌਗ ਦੇ ਨਾਲ, ਫੇਰ ਵਿਖਾਉਂਦੇ। ਤੇ ਤੇਲ ਵੀ ਹੋ ਚੱਲਿਆ ਵਾ ਗਰਮ। ਤੇ ਕਿਰਨ ਕਹਿੰਦੀ, "ਮੰਮਾ, ਤੁਸੀਂ ਜਦੋਂ ਕਿਸੇ ਦਾ ਬਰਥਡੇ ਹੁੰਦਾ ਤੁਸੀਂ ਇੰਨਾ ਤਿਆਰ ਹੁੰਦੇ, ਜਦੋਂ ਸਿੰਮੋ ਹੋਣਾਂ ਦਾ, ਐਸਪੀ ਦਾ ਹੁੰਦਾ ਵਾ, ਤੁਸੀਂ ਇੰਨੇ ਤਿਆਰ ਹੁੰਦੇ ਆ, ਮੇਰੇ ਵਾਰੀ ਤੁਸੀਂ ਤੇ ਰੈਡੀ ਨਹੀਂ ਹੋਏ।" ਤੇ ਅੱਜ ਨਾ ਮੇਰੀ ਥੋੜੀ ਤਬੀਅਤ ਸਹੀ ਨਹੀਂ ਸੀ, ਪਰ ਉਹੀ ਗੱਲ ਨਾ, ਫਿਰ ਬੱਚਿਆਂ ਵਾਸਤੇ ਮਾਂ ਪਿਓ ਨੂੰ ਸਾਰਾ ਕੁਝ ਕਰਨਾ ਪੈਂਦਾ ਵਾ। ਤੇ ਮੈਂ ਫਿਰ ਉੱਠੀ, ਮੂੰਹ ਹੱਥ ਧੋਤਾ, ਨਹਾ ਤੇ ਸਵੇਰੇ ਹੀ ਲਿਆ ਸੀ। ਫਿਰ ਮੈਂ ਕੱਪੜੇ ਚੇਂਜ ਕੀਤੇ, ਮੋਟਾ ਸੂਟ ਲਾਹ ਕੇ ਆਹ ਵਾਲਾ ਪਾਇਆ। ਫਿਰ ਮੈਂ ਥੋੜਾ ਮੇਕਅਪ ਮੂਕਅਪ ਕਰਕੇ ਰੈਡੀ ਹੋਈ ਹਾਂ ਕਿ ਬੱਚੇ ਨੂੰ ਥੋੜਾ ਲੱਗੇ ਕਿ ਸਾਡੇ ਮੰਮਾ ਪਾਪਾ ਖੁਸ਼ ਨੇ। ਤੇ ਵੈਸੇ ਅੱਜ ਮੇਰੀ ਥੋੜੀ ਤਬੀਅਤ ਜੀ ਸਹੀ ਨਹੀਂ ਸੀ, 2-3 ਦਿਨ ਹੋ ਗਏ ਨੇ। ਤੇ ਮੈਂ ਕਿਹਾ ਚਲੋ ਫਿਰ ਅੱਜ ਆਪਾਂ ਕਰਦੇ ਹਾਂ ਸੈਲੀਬ੍ਰੇਟ। ਤੇ ਕਿਰਨ ਹੋਣ ਡਈ ਆ ਤਿਆਰ ਤੇ ਗਾਊਨ ਗੂਨ ਪਾਉਣ ਡਈ ਆ। ਤੇ ਹੋਈ ਨਹੀਂ ਤਿਆਰ ਨਾ ਕਿਰਨ? ਕਿਰਨ ਹੋਈ ਨਹੀਂ ਹਜੇ ਤਿਆਰ। ਤੇ ਇੱਥੇ ਦਿਲਸ਼ੇਰ ਨੇ ਵੀ ਕਰਤੇ ਨੇ ਗੁਬਾਰੇ ਰੈਡੀ ਕਿਰਨਪ੍ਰੀਤ ਵਾਸਤੇ। ਦਿਲਸ਼ੇਰ, ਆਹ ਵਾਲੀ ਲਾਈਟ ਜਗਾ ਲਾ। ਆਹ ਵਾਲੇ ਗੁਬਾਰੇ ਸਾਰੇ ਦਿਲਸ਼ੇਰ ਨੇ ਰੈਡੀ ਕੀਤੇ ਦੀਦੀ ਵਾਸਤੇ, ਹੈਨਾ। ਫਿਰ ਜਦੋਂ ਦਿਲਸ਼ੇਰ ਦਾ ਬਰਥਡੇ ਹੋਇਆ, ਉਦੋਂ ਕਿਰਨ ਕਰੂਗੀ ਸਾਰਾ, ਹੈਨਾ। ਵਾਰੀ ਵਾਰੀ ਹੈ ਨਾ। ਦਿਲਸ਼ੇਰ ਦਾ ਬਰਥਡੇ ਆਉਂਦਾ ਵਾ ਲੇਟ, ਗਰਮੀ ਚ ਆਉਂਦਾ ਵਾ, ਹੈਨਾ। ਦਿਲਸ਼ੇਰ ਦਾ ਆਉਣਾ ਵਾ 25 ਅਪ੍ਰੈਲ ਨੂੰ, ਉਦੋਂ ਬੜੀ ਜ਼ਿਆਦਾ ਗਰਮੀ ਹੁੰਦੀ ਆ। ਤੇ ਅਸੀਂ ਫਿਰ ਵੀ ਮਨਾਉਂਦੇ ਹੁੰਦੇ, ਹਨਾ।
ਜੀ।
ਇੱਕ ਵਾਰ ਤੇ ਅਸੀਂ ਕੇਕ ਵੀ ਨਹੀਂ ਲਿਆਂਦਾ, ਫਿਰ ਕੀ ਕੀਤਾ ਸੀ ਦਿਲ? ਪਰ ਅਸੀਂ ਫਿਰ ਵੀ ਅਸੀਂ ਮੋਮਬੱਤੀਆਂ ਲਾਈਆਂ ਸੀ। ਦੱਸਦਾ? ਇੱਕ ਵਾਰ ਅਸੀਂ ਪਕੌੜਿਆਂ ਉੱਤੇ ਮੋਮਬੱਤੀਆਂ ਲਾਤੀਆਂ ਸੀ। ਹੈਂ, ਦਿਲਸ਼ੇਰ ਦੇ ਨਾਲ ਧੋਖਾ ਹੋ ਗਿਆ ਸੀ ਇੱਕ ਵਾਰ, ਹੈਨਾ ਦਿਲ? ਦਿਲਸ਼ੇਰ ਦੇ ਨਾਲ ਅਸੀਂ ਇੱਕ ਵਾਰ ਧੋਖਾ ਕਰਤਾ ਸੀ। ਤੇ ਉਦੋਂ ਨਿੱਕਾ ਸੀ ਨਾ, ਇਹਨੂੰ ਪਤਾ ਨਹੀਂ। ਚਲੋ ਜੀ, ਆਵੇ ਤੇਲ ਵੀ ਪੂਰਾ ਗਰਮ ਹੋ ਗਿਆ ਵਾ। ਚਾਹ ਨੂੰ ਆਪੇ ਹੌਲੀ ਹੌਲੀ ਉਬਾਲਾ ਆਉਂਦਾ ਰਹੂਗਾ। ਮੈਂ ਆਹ ਪਾ ਦਿੰਦੀ ਆ ਵਿੱਚ ਪਕੌੜੇ। ਗੈਸ ਕਰ ਲੈਣੀ ਥੋੜਾ ਜਿਹਾ ਤੇਜ਼। ਤੇ ਮੈਂ ਨਾ ਪਿਆਜ਼ਾਂ ਵਾਲੇ ਬੱਚੇ ਘੱਟ ਖਾਂਦੇ ਨੇ ਜਿੱਦਾਂ ਨਾ, ਇੰਨਾ ਪਸੰਦ ਨਹੀਂ ਕਰਦੇ। ਮੈਂ ਕਿਹਾ ਚਲੋ ਬ੍ਰੈਡਾਂ ਵਾਲੇ ਫਿਰ ਕੱਢ ਲੈਂਦੇ ਆਪਾਂ ਥੋੜ੍ਹੇ ਜਿਹੇ ਤੇ ਕੱਢਣੇ, ਇੰਨੇ ਤੇ ਕੱਢਣੇ ਨਹੀਂ ਆ। ਤੇ ਬ੍ਰੈਡ ਨਾ ਇੰਨੇ ਜ਼ਿਆਦਾ ਤਾਜ਼ੇ ਨੇ ਨਾ, ਬ੍ਰੈਡ ਬਹੁਤ ਜ਼ਿਆਦਾ ਹੀ ਤਾਜ਼ੇ। ਕਈ ਵਾਰ ਹੁੰਦੇ ਨਾ ਆਕੜੇ ਆਕੜੇ ਜਿਹੇ ਬ੍ਰੈਡ ਹੁੰਦੇ ਨੇ, ਫਰੈਸ਼ ਫਰੈਸ਼ ਨੇ ਨਾ ਬ੍ਰੈਡ ਬਿਲਕੁਲ। ਤੇ ਇਦਾਂ ਕਰਕੇ ਪੂਰ ਮੈਂ ਪਾ ਲੈਂਦੀ ਆ। ਮੂੰਹ 'ਚ ਪਾਣੀ ਆਉਣ ਡਿਆ ਮੇਰੇ ਵੀ। ਅਸੀਂ ਨਾ ਦੀਵਾਲੀ ਤੇ ਕੱਢੇ ਸੀ ਪਕੌੜੇ, ਦੀਵਾਲੀ ਵਾਲੇ ਦਿਨ। ਉਸ ਤੋਂ ਬਾਅਦ ਮੈਂ ਅੱਜ ਕੱਢਣ ਲੱਗੀ ਆ। ਅੱਜ ਹੈਗਾ ਵਾ 24 ਨਵੰਬਰ, 25 ਨਵੰਬਰ ਨੂੰ ਜਾਣੀ ਆ ਆਪਣੀ ਵੀਡੀਓ। 24 ਨਵੰਬਰ ਨੂੰ ਆਪਾਂ ਸੈਲੀਬ੍ਰੇਟ ਕਰਨ ਦੇ ਆ। ਸ਼ਾਮਾਂ ਦੇ 4:30 ਹੋ ਗਏ ਨੇ। ਤੇ ਚਲੋ ਜੀ, ਇੰਨੇ ਕੁ ਹੋ ਜਾਂਦੇ ਆ, ਫਿਰ ਆਪਾਂ ਕੱਢ ਲੈਂਦੇ ਆ। ਇੰਨੇ ਕੁ ਪਕੌੜੇ ਜਿਹੜੇ ਆ ਕੱਢ ਲੈਂਦੇ ਆ ਪਹਿਲੋਂ ਤੇ ਫਿਰ ਵਿਖਾਉਣੀ ਤੁਹਾਨੂੰ। ਲਓ ਜੀ, ਇੱਕ ਪੂਰ ਨਿਕਲ ਗਿਆ ਵਾ। ਇਹਦੇ ਵਿੱਚੋਂ ਲੈ ਲਿਆ ਦਿਲਸ਼ੇਰ ਨੇ ਇੱਕ ਪਕੌੜਾ, ਇੱਕ ਮੈਂ ਖਾ ਲਿਆ। ਬਰਾਊਨ ਬ੍ਰੈਡ ਦੇ ਪਕੌੜੇ ਇੰਨੇ ਜ਼ਿਆਦਾ ਟੇਸਟੀ ਬਣੇ ਆ ਨਾ। ਤੇ ਆਹ ਹੋਣ ਡਿਆ ਵਾ, ਦੂਜਾ ਪੂਰ ਨਿਕਲਣ ਡਿਆ ਵਾ। ਫਿਰ ਆਹ ਕੱਢ ਕੇ ਫਿਰ ਜੇ ਆ ਵੇਸਣ, ਜੇ ਇੰਨੇ ਕੁ ਨਾਲ ਸਰ ਗਿਆ ਤਾਂ ਠੀਕ ਹੈ, ਨਹੀਂ ਤੇ ਫਿਰ ਆਪਾਂ ਵੇਸਣ ਹੋਰ ਘੋਲ ਲਾਂਗੇ ਹਨਾ। ਵੇਖਿਆ ਕਿੱਦਾਂ ਦਾ ਲੱਗਾ ਪਕੌੜੇ ਦਾ ਟੇਸਟ?
ਬਹੁਤ ਸਵਾਦ।
ਸਵਾਦ ਬੜੇ ਹਨਾ। ਲਾਈਟ ਬੰਦ ਹੋ ਗਈ ਆ ਤੇ ਆਹ ਇਨਵੇਟਰ ਦੀ ਬਸ ਲਾਈਟ ਆ ਇੱਕ। ਚਾਹ ਵੀ ਹੋ ਗਈ ਆ ਮੇਰੀ ਰੈਡੀ, ਬਸ ਢੱਕ ਲੈਂਦੇ ਆ, ਫਿਰ ਜਦੋਂ ਪੀਣੀ ਉਦੋਂ ਗਰਮ ਕਰ ਲਾਂਗੇ। ਮੰਮੀ ਧਾਰਾਂ ਡੇ ਕੱਢਣ ਕਿਉਂਕਿ ਸ਼ਾਮਾਂ ਦਾ 5 ਵੱਜ ਗਏ ਨੇ। ਤਾਮ ਝਾਮ ਕਰਦਿਆਂ ਕਰਦਿਆਂ 5 ਵੱਜ ਗਏ ਆ। ਤੇ ਮੰਮੀ ਆਉਂਦੇ ਆ, ਫਿਰ ਆਪਾਂ ਗਰਮ ਕਰਕੇ ਚਾਹ ਪੀ ਲਾਂਗੇ ਨੌ ਸੱਸ, ਕਿਉਂਕਿ ਘਰ ਹੋਰ ਕੋਈ ਜੀ ਤਾਂ ਹੈ ਨਹੀਂ, ਆਪਾਂ ਹੀ ਆ ਬਸ, ਅਸੀਂ ਬਰਥਡੇ ਮਨਾਉਣਾ ਵਾ। ਤੇ ਆਪਾਂ ਕੇਕ ਫਰਿੱਜ 'ਚ ਰੱਖਿਆ ਵਾ ਤੇ ਥੋੜਾ ਲੇਟ ਕੱਟ ਲਾਂਗੇ, ਉਹਨਾਂ ਨੂੰ ਉਡੀਕ ਲਾਂਗੇ, ਜਦੋਂ ਆਉਣਗੇ ਉਦੋਂ ਕੱਟ ਲਾਂਗੇ। ਤੇ ਜੇ ਬਾਈ ਦਾ ਵੇ ਉਹ ਨਾ ਆਏ ਜਾਂ ਬਹੁਤ ਜ਼ਿਆਦਾ ਲੇਟ ਆਏ, ਫਿਰ ਅਸੀਂ ਕੇਕ ਵੀ ਕੱਟ ਲੈਣਾ ਆਪੇ ਹੀ। ਆਹ ਸਭ ਪਿਆ ਵਾ ਮੇਰਾ ਸਮਾਨ ਸਮੂਨ। ਤੇ ਆਹ ਵੇਖੋ ਬਰਾਊਨ ਬ੍ਰੈਡ ਆ, ਬੜੇ ਤਾਜ਼ੇ ਬ੍ਰੈਡ ਆ, ਬੜੇ ਵਧੀਆ ਬਣਦੇ ਆ। ਚਲੋ ਮਿਲਦੀ ਆ ਫੇਰ ਤੁਹਾਨੂੰ। ਆਹ ਕਰੀਮ ਰੋਲ ਰੱਖੇ ਆ, ਕਰੀਮ ਰੋਲ ਵਾ ਨਾ, ਆਹ ਕਰੀਮ ਰੋਲ ਵੀ ਲੈ ਆਏ ਆਪਣੇ ਵਾਸਤੇ। ਮੈਂ ਨਹੀਂ ਇਹੋ ਜਿਹਾ ਖਾਂਦੀ ਹੁੰਦੀ, ਮੈਂ ਕਹਿਣਾ ਨਹੀਂ।
ਤੁਹਾਡੇ ਨਾਲ ਹੀ ਖਾਵਾਂਗੇ ਪਕੌੜੇ।
ਮੇਰੇ ਨਾਲ ਖਾਣੇ ਤੇ ਮੈਨੂੰ ਤਾਂ ਪਤਾ ਟਾਈਮ ਲੱਗ ਜਾਣਾ, ਉਦੋਂ ਨੂੰ ਠੰਡੇ ਹੋ ਜਾਣੇ ਫਿਰ।
ਕੋਈ ਨਹੀਂ, ਠੰਡੇ ਖਾ ਲਾਂਗੇ।
ਹਾਂ, ਕਹਿੰਦਾ ਤੁਹਾਡੇ ਨਾਲ ਹੀ ਖਾਣੇ, ਠੰਡੇ ਹੋ ਜਾਣਗੇ, ਕੋਈ ਨਹੀਂ। ਨਹੀਂ ਪਤਾ, ਗਰਮ ਗਰਮ ਖਾਓ, ਸਵਾਦ ਗਰਮ ਦਾ ਹੀ ਆ, ਠੰਡ ਆ ਨਾ ਹੁਣ, ਕਿਹੜੀਆਂ ਗਰਮੀਆਂ ਵਾ। ਖਾ ਲਓ ਮੇਰਾ ਪੁੱਤਰ, ਖਾ ਲਓ, ਖਾ ਲਓ। ਲਓ ਜੀ, ਆਹ ਹੋਰ ਪਾਤੇ ਆ। ਕੜਾਈ ਛੋਟੀ ਆ ਨਾ, ਕਿਉਂਕਿ ਇਹ ਨਾ ਕੜਾਈ ਸਪੈਸ਼ਲ ਪਕੌੜਿਆਂ ਵਾਸਤੇ ਹੀ ਮੈਂ ਰੱਖੀ ਆ, ਕਿਉਂਕਿ ਇਹ ਨਾ ਪਤਲੀ ਬਹੁਤ ਆ ਕੜਾਈ ਨਾ, ਹੌਲੀ ਆ, ਤੇ ਇਹਦੇ ਵਿੱਚ ਨਾ ਪਕੌੜੇ ਸਹੀ ਰਹਿੰਦੇ ਕਿਉਂਕਿ ਤੇਲ ਠੰਡਾ ਨਹੀਂ ਹੁੰਦਾ।
ਗੈਸ ਤੇ ਫਿਰ ਛੇਤੀ ਇਹਨੂੰ ਸੇਕ ਚੜ ਜਾਂਦਾ ਵਾ, ਤਾਂ ਕਰਕੇ। ਇਹ ਨਾ ਇਦਾਂ ਹੀ ਅਸੀਂ, ਮੈਂ ਤੇ ਲਖਬੀਰ ਅਸੀਂ ਮੇਲੇ ਤੇ ਗਈਆਂ ਤੇ ਕੜਾਹੀਆਂ ਲੈ ਆਈਆਂ। ਅਸੀਂ 100-100 ਦੀਆਂ ਸ਼ਾਇਦ। ਹੈ ਹੌਲੀ ਜਿਹੀ ਤੇ ਸੁੱਖ ਬੜਾ ਪਰ ਇਹਦਾ। ਤੇ ਆਹ ਵੇਖੋ ਆਪਾਂ ਲਿਆਂਦੀ ਆ, ਲਾਈਟ ਵੀ ਆ ਗਈ, ਸੱਚ ਬੋਲਿਆ ਨਾ ਮੈਂ। ਇਹ 17 ਸਾਲਾਂ ਦੀ ਹੋ ਜਾਣਾ ਨਾ ਕਿਰਨ ਨੇ, ਤੇ 17ਵਾਂ ਲੱਗ ਜਾਣਾ ਵਾ। ਇਹ ਲੈਂਦੀ ਆਪਾਂ ਮੋਮਬੱਤੀਆਂ, ਆ ਲਿਆਂਦਾ ਵਾ ਹੈਪੀ ਬਰਥਡੇ, ਤੇ ਆ ਇਹਦੇ ਕਰੀਮ ਰੋਲ ਜੇ, ਬਾਅਦ ਚ ਖਾ ਲੈਣਗੇ। ਤੇ ਆ ਮੈਂ ਗੁਬਾਰਿਆਂ ਦੇ ਨਾਲ ਹੀ ਰੱਖ ਆਉਣੀ ਆ ਉੱਥੇ। ਦਿਲਸ਼ੇਰ ਨੇ ਗੁਬਾਰੇ ਫੁਲਾ ਲਏ, ਬੜਾ ਚਾਅ ਵਾ ਦਿਲਸ਼ੇਰ ਨੂੰ, ਖੁਸ਼ੀ 'ਚ ਹੀ ਭੱਜਿਆ ਫਿਰਨ ਡਿਆ। ਤੇ ਆਹ ਵੇਖੋ ਗੁਬਾਰਿਆਂ ਦੇ ਲਾਗੇ ਹੀ ਆਪਾਂ ਰੱਖ ਲੈਂਦੇ ਆ। ਇਹ ਚੋਂ ਨਿਕਲੇ ਗੁਬਾਰੇ, I think ਹੋਣੇ ਆ 3 ਤੇ 3 6 ਤੇ 3 9, 9 ਗੁਬਾਰੇ ਨਿਕਲੇ।
ਇੱਕ ਪਾੜ ਗਿਆ।
ਅੱਛਾ, 10 ਹੋਣੇ ਹਨਾ। ਦਿਲਸ਼ੇਰ ਖਾਣ ਲੱਗ ਗਿਆ ਵਾ ਤੇ ਕਹਿੰਦਾ ਦੋ ਪੂਰ ਤੇ ਮੇਰੇ ਇਕੱਲੇ ਦੇ ਹੀ ਆ। ਮੈਂ ਦੋ ਪੂਰ ਚ ਪਕੌੜੇ ਕਿੰਨੇ ਕੁ ਆ? ਚਾਰ ਤੇ ਪੰਜ ਪਕੌੜੇ, ਕੜਾਹੀ ਤੇ ਛੋਟੀ ਜਿਹੀ ਤੇ ਕੜਾਹੀ ਆ। ਮੈਂ ਤਾਂ ਖਾਣ ਵਾਲਾ ਬਣ ਕੋਈ ਨਹੀਂ, ਸਮਾਨ ਆਪਾਂ ਹੋਰ ਘੋਲ ਲਾਂਗੇ ਦੁਬਾਰਾ, ਜੇ ਲੱਗੂ ਵੀ ਘੱਟ ਵਾ ਤੇ ਹੋਰ ਘੋਲ ਲਾਂਗੇ। ਚਲੋ ਜੀ, ਮਿਲਦੇ ਆ ਫੇਰ। ਲਓ ਜੀ, ਸਾਡੀ ਬਰਥਡੇ ਗਰਲ ਵੀ ਹੋ ਗਈ ਆ ਰੈਡੀ। ਬੜਾ ਪਿਆਰਾ ਲੱਗਣ ਡਿਆ ਮੇਰਾ ਪੁੱਤ ਤੇ ਬੜਾ ਸੋਹਣਾ ਲੱਗਣ ਡਿਆ ਮੇਰਾ ਚੀੜਾ ਜਿਹਾ। ਠੰਡ ਨਾ ਲੱਗ ਜੇ ਕਿਤੇ। ਤੇ ਹੁਣ ਸਾਫ਼ ਆਈ, ਉਦੋਂ ਸਾਫ਼ ਹੋ ਗਈ ਆ ਸਮਾਪਤੀ। ਲਾਸਟ ਪੂਰ ਜਿੰਨੇ ਹੈਗੇ ਸੀ ਪਾ ਤੇ। ਮੈਂ ਤੇ ਮੰਮੀ ਰਹਿ ਗਈਆਂ, ਭਾਂਡੇ ਕਰ ਲੈਂਦੀ ਆ ਮੈਂ ਸਾਫ਼ ਹੱਥ ਹੁੱਥ ਵੀ, ਤੇ ਚਾਹ ਦੋਹਰੇ ਗਰਮ ਕਰ ਲੈਂਦੀ ਹਾਂ, ਅਸੀਂ ਵੀ ਪੀ ਲਈਏ। ਤੇ ਮੈਂ ਭਾਂਡੇ ਸਾਫ਼ ਕਰਦੀ, ਫਿਰ ਮਿਲਦੀ। ਲਓ ਜੀ, ਪਕੌੜਿਆਂ ਦੀ ਹੋ ਗਈ ਸਮਾਪਤੀ ਆ, ਮੈਂ ਤੇ ਮੰਮੀ ਖਾ ਲਾਂਗੇ। ਤੇ ਸਾਫ਼ ਸਫਾਈ ਮੈਂ ਕਰਤੀ ਆ ਸਲੈਬ ਦੀ, ਤੇ ਆ ਕਿਚਨ ਨੈਪਕਿਨ ਇੱਥੇ ਸਾਈਡ ਤੇ ਕਰ ਦਿੰਨੇ ਆ। ਬਾਰੀ ਬੰਦ ਰੱਖਦੇ ਆ ਨਾ, ਮੱਖੀਆਂ ਬਹੁਤ ਨੇ ਤਾਂ ਕਰਕੇ। ਹੁਣ ਤੇ ਵੈਸੇ ਇਸ ਵੇਲੇ ਹੈ ਨਹੀਂ ਆ, ਹੁਣ ਸ਼ਾਮਾਂ ਦਾ ਟਾਈਮ ਹੈ ਨਾ। ਟਾਈਮ ਕਿੰਨਾ ਹੋਇਆ ਕਿਰਨ ਭਲਾ? ਟਾਈਮ ਹੋ ਗਿਆ ਵਾ ਪੂਰੇ 5 ਦਾ, ਸ਼ਾਮਾਂ ਦੇ 5 ਵੱਜ ਗਏ ਨੇ। ਤੇ ਚਲੋ ਅਸੀਂ ਵੀ ਹੁਣ ਚਾਹ ਪੀ ਲੈਂਦੇ ਆ। ਚਲੋ ਜੀ, ਮੰਮੀ ਵੀ ਆ ਗਏ ਆ। ਵਾਤੇ ਨੂੰਹ ਸੱਸ ਨੇ ਮਨਾ ਲੈਣਾ ਬਰਥਡੇ, ਹੋਰ ਤਾਂ ਕੋਈ ਜੀ ਘਰ ਹੈ ਨਹੀਂ, ਨੂੰਹ ਸੱਸ ਨੇ ਬਰਥਡੇ ਮਨਾ ਲੈਣਾ ਕਿਰਨ ਦਾ। ਅਸੀਂ ਪੀ ਲੈਂਦੇ ਆ ਚਾਹ, ਆ ਜਾਓ ਤੁਸੀਂ ਪੀ ਲਓ ਸਾਰੇ ਜਣੇ ਚਾਹ। ਪੱਤੀ ਜ਼ਿਆਦਾ ਪੈ ਗਈ ਮੇਰੇ ਕੋਲ ਥੋੜੀ ਜਿਹੀ। ਪਕੌੜਿਆਂ ਦੀ ਥਾਲੀ ਭਰੀ ਵੇਖ ਕੇ ਨਾ ਸੋਚਿਆ ਫਿਰ ਅਸੀਂ ਸਾਰੇ ਖਾ ਜਾਣੇ, ਮੇਰਾ ਤਾਂ ਅੱਗੇ ਬੀਪੀ ਵਧਣ ਡਿਆ। ਚਲੋ ਜੀ, ਮਿਲਦੇ ਆ ਬਾਅਦ ਚ। ਹੈਂ, ਪਰ ਆ ਗਏ ਲਖਵੀਰ ਹੋਣੀ। ਤੇ ਤੁਹਾਨੂੰ ਅਸੀਂ ਘੜੀ ਕੁ ਉਡੀਕਣਾ ਸੀ, ਅਸੀਂ ਕਿਹਾ ਬਸ ਅੱਧਾ ਘੰਟਾ ਉਡੀਕਣਾ, ਆ ਗਿਆ ਠੀਕ, ਨਹੀਂ ਤੇ ਕੱਟ ਲੈਣਾ ਕੇਕ। ਬਹੁਤ ਕੁੜੀ ਦਾ ਚਾਚੀ ਚਾਚਾ ਆ ਗਿਆ। ਕੱਢਦੇ ਆ ਕਿ ਜਿੰਨੇ ਖਾਣੇ ਓਨੇ ਕੱਢਾਂਗੇ, ਥੋੜੇ ਥੋੜੇ ਕੱਢ ਲਾਂਗੇ। ਪਕੌੜੇ ਵਾਲੇ, ਬ੍ਰੈਡ ਵਾਲੇ ਕੱਢ ਦਈਏ?
ਨਹੀਂ ਨਹੀਂ, ਕੱਢੇ ਥੋੜੇ। ਮੈਂ ਫੁੱਲ ਖਾਵਾਂ।
ਰਾਜ ਲਿਓ ਹੈਗੇ ਦੇਖੋ, ਰਾਜ ਨੂੰ ਦੇ ਦਿਓ।
ਨਹੀਂ, ਹੋਰ ਕੱਢ ਲੈਂਦੇ ਕਪੂਰ।
ਬਾਅਦ ਚ ਕਰ ਲਾਂਗੇ ਜਿਹੜੇ ਪਏ ਆ। ਉਦੋਂ ਤੇ ਫੇਰ ਲੈ ਲਾਂਗੇ, ਮੁੜ ਕੇ ਖਰਾਬ ਹੋਣੇ ਵਾਲੇ। ਸਾਡਾ
ਕਿਹੜੇ ਵਾਲੇ?
ਵਾਧੂ ਮਾਲ ਵਾਧੂ।
ਵਾਧੂ ਮਾਲ ਲਿਆਂਦਾ।
ਤੇ ਪਤਾ ਨਹੀਂ ਬੰਦੇ ਸੇ।
ਹੈ ਇੱਧਰ ਆ ਜਾਓ ਡਰਾਇੰਗ ਰੂਮ ਚ।
ਛੱਡੀ ਨਹੀਂ ਪਾਉਣਾ।
ਚਲੋ ਚਾਹ ਚੂ ਮੈਂ ਗਰਮ ਕਰਕੇ ਲਿਆਉਣੀ ਫਿਰ। ਆਹੋ, ਚਲੋ ਆ ਜਾਓ।
ਖੜ ਜਾਓ।
ਤਿਆਰੀ ਕਰੋ, ਲਾਓ ਡੈਕੋਰੇਸ਼ਨ ਕਰੋ, ਮੈਂ ਚਾਹ ਲੈ ਆਵਾਂ ਚਿਰ। ਤੇ ਆ ਗਏ, ਰੌਣਕਾਂ ਲੱਗ ਗਈਆਂ ਜੀਆਂ ਨਾ ਰੌਣਕਾਂ ਵਾ, ਉਦਾਂ ਹੀ ਇਕੱਲੇ ਜੇ ਹੀ। ਚੱਲ ਆ ਹੋ ਗਈ ਡੈਕੋਰੇਸ਼ਨ ਹੋ ਗਈ ਆ।
ਚਾਚਾ ਲਿਆਓ ਜਿਹੜਾ।
ਇਹ ਕਹਿਣ ਡਿਆ ਸੀ ਤੇ ਮੈਂ ਕਿਹਾ ਅੱਜ ਨਹੀਂ।
ਲੋ ਵਾਧੂ ਅੱਜ ਮਾਲ ਆ, ਅੱਜ ਗਰਮ ਕਰੋ। ਓਵਨ ਹੈਗਾ ਓਵਨ?
ਓਵਨ ਨਹੀਂ ਹੈਗਾ।
ਉਹਦਾ ਕੜਾਈ ਚ ਹੋਇਆ ਨਾ।
ਚਲੋ ਚਾਹ ਪੀ, ਚਾਹ ਫੜ ਕੇ ਨਾ ਚਾਹ ਪੀ ਲਈ ਇੱਥੇ ਦਾ।
ਕਰਾਂਗੇ।
ਫਿਲਟਰ ਵਾਲਾ ਲੈ ਆ, ਮੇਰੇ ਵਾਸਤੇ ਵੀ ਲੈ ਆਈ। ਐਸਪੀ ਲੈ, ਸਾਡਾ ਵਲੌਗ ਬਣਾ ਇਦਾਂ।
ਚਲੋ ਬਾਊ।
ਉਧਰੋਂ ਉਹਨਾਂ ਦੀ ਵੀ ਲਿਆਣਾ ਨਾਲ ਹੀ।
ਮੈਂ ਆਪਣੇ ਫੋਨ 'ਚ ਬਣਾ ਏਦਾਂ ਹੀ ਦੂਜੇ ਲੋਕ ਬਣਾਉਣਾ।
ਏਦਾਂ ਇੰਜੋਏ ਕਰਨਾ ਕੋ ਸਾਨੂੰ ਵਲੌਗਾਂ ਦੀ ਆਹਰ ਆ ਜਾਂਦੀ।
ਆਹੋ, ਸਹੀ ਗੱਲ ਆ।
ਹਾਂ।
ਹੈਗਾ ਨਹੀਂ ਉਹਦਾ ਕੋਈ ਸੁਰ ਸਵਾਦ।
ਏਦਾਂ ਕਿਉਂ ਬਣਾਉਂਦੇ ਨਿੱਕੇ ਰੋ?
ਆ ਇਹਨਾਂ ਨੇ ਡਿਆ ਮੈਨੂੰ।
ਓਪਨ ਕੈਮਰੇ 'ਚ, ਓਪਨ ਕੈਮਰੇ 'ਚ।
ਮਾਤਾ ਸ੍ਰੀ ਆ।
ਕਿਹੜਾ ਦੂਜਾ ਬਣਾਉਣਾ ਮੈਂ ਕਿਹੜਾ?
ਵੇਖ ਲਓ।
ਪੱਗ।
ਉਹ ਮਾਰੇ ਕੱਢ ਜਿਹੜੀ ਬੰਨਣੀ।
ਬੰਨਣੀ ਆ।
ਪਾਪਾ ਆਂਦੇ ਆ ਕਰ ਲਿਓ ਇੱਥੇ ਬਣਾ।
ਲਾ ਮਾੜੀ।
ਮਾੜੀ ਜੀ ਫਿਰ ਚੱਜ ਨਾਲ ਬੰਨੋ, ਮਾੜੀ ਜੀ।
ਬਾਲਾ ਬਾਲਾ ਫਿਰ ਪੱਗ ਬੰਨ ਲਾ ਛੇਤੀ।
ਦੂਜੇ ਲੋਕ ਬਣਾਉਣੀ।
ਜਿੰਨੇ ਤੱਕ ਚਾਹ ਚੂ ਪੀਂਦੇ ਬਣ ਲਾ।
ਆ ਇੱਥੇ ਆ।
ਯਾਰ ਉਹੀ ਹੈ।
ਤੇਰੇ ਕਰਕੇ ਤਿਆਰ ਹੋਏ ਤੇ ਮੰਮੀ।
ਚਲੋ ਬੈ।
ਤੇ ਹੋਰ ਤੇਰੇ ਕਰਕੇ ਸਪੈਸ਼ਲ ਤਿਆਰ ਹੋਏ।
ਕੁੜੀ ਦਾ ਬਰਥਡੇ ਹੈ।
ਐਸਪੀ।
ਮੋਟੇ ਸੂਟ ਪਾਉਣੀ ਮੈਂ, ਸਿਲਕ ਮਿਲਕ ਦਾ ਪਾ ਲਾ ਮੈਂ ਅੱਜ।
ਠੋਕ ਦੇ।
ਆਉਂਦਿਆਂ ਨੂੰ ਮੈਂ ਨਹੀਂ ਸਿੰਮੂ ਖਾ ਲਈਏ ਕੱਟ ਕੇ ਛੇਤੀ ਛੇਤੀ।
17 17 ਇੱਧਰ
ਟੀਵੀ ਦਾ।
ਕਿੰਨਾ ਵਾ?
70।
17।
ਖਲੋ ਜਾ, ਨੂੰ ਆ ਲੈਂਦੇ।
17 ਸਾਲਾਂ ਦੀ ਹੋ ਗਈ।
ਖਲੋ ਜਾ।
ਫੂਕ ਤੇ ਉਹਨੇ ਮਾਰਨੀ ਆ।
18ਵਾਂ।
17ਵਾਂ।
17ਵਾਂ ਲੱਗ ਗਿਆ।
ਮੈਂ ਚੱਲ ਥੱਲੇ ਹੀ ਜਾਂਦੇ ਤੇ ਲੈ।
ਹਾਂ, ਸਿਮਰਤ ਕਿੰਨੇ ਸਾਲਾਂ ਦੀ ਹੋ ਗਈ ਤੇ ਕਿੰਨਾ ਲੱਗਣਾ ਸਾਨੂੰ?
11ਵਾਂ ਲੱਗਣਾ ਕੱਲ।
ਆ ਇੱਧਰ ਫੜਾ ਯਾਰ।
ਉਹਨੂੰ ਆ ਲੈਂਦੇ।
ਉਹਨੂੰ ਆ ਲੈਂਦੇ, ਪਹਿਲਾਂ
ਆ ਲੈਂਦੇ ਉਹਨੂੰ।
ਉਹਨੂੰ ਆ ਲੈਣ ਦੋ। ਲੈ ਉਹਨੂੰ ਬਹੁਤ
ਉਹਨਾਂ ਨੇ ਮਾਰਨੀ ਉਹਨੇ ਫੜ ਗਈ ਤੇ।
ਨਹੀਂ ਨਹੀਂ, ਕਰਨੀ ਨਹੀਂ।
ਉਹ ਜਾਣੀ ਤੇ ਨਾ ਬਾਲ ਹਜੇ।
ਆ ਲੈਂਦੇ।
ਆ ਲੈਂਦੇ।
ਬੈ ਕੇ ਨਹਾਰੋ।
ਇਹ ਦੋਸਤਾਂ ਦੀ ਫੋਟੋ ਲਾ, 17 ਦੀ ਫੋਟੋ ਲਾਈ।
ਤੇਰੇ ਖਿੱਚੀ ਫੋਨ ਤੇ ਆ ਕਹਿੰਦੇ ਮੈਨੂੰ ਵੀ
ਦੂਜੇ ਪਾਸੇ ਵੀ ਖਿੱਚ ਲਓ।
ਸਾਫ ਆਈ ਹੈ।
ਪੋਰਟਰੇਟ ਤੇ।
ਮੈਂ ਚਾਹ ਸਾਡੇ ਪ੍ਰਸ਼ਨ ਪ੍ਰਸ਼ਨ ਨਹੀਂ
ਇਹਨੂੰ ਕਰ।
ਜੱਸਾ।
ਡੈਡੀ ਆ ਜਾ।
ਹੋਰ ਕਿਤੇ ਦੂਜੇ ਨੂੰ।
ਇੱਧਰ ਹੀ ਬਹਿ ਜਾ ਭਾਈ।
ਆਂਟੀ ਤੇਰੇ ਅੰਡੇ ਹੀ ਵੇਖਣ।
ਮੈਨੂੰ ਵੀ ਲਾਗੇ ਬਹਿਣ ਦੇ।
ਪਾਪਾ।
ਮੰਮੀ ਆ ਜਾਓ ਤੁਸੀਂ।
ਹਾਂ,
ਇੱਧਰ ਨੂੰ ਹੋਇਓ, ਮਾੜਾ ਜਿਹਾ ਇੱਧਰ ਨੂੰ ਹੋਇਓ ਮੰਮੀ, ਉੱਧਰ ਇੱਧਰ ਨੂੰ ਹੋਇਓ। ਚੱਲ।
ਜਿਹੜੇ ਖਾਂਗੇ ਨੇ ਗੱਲ ਸਾਰੇ ਵਿਆਹ।
ਆ ਜਾਓ ਤੁਸੀਂ, ਆ ਜਾਓ ਸਾਰੇ ਜਾਣੇ ਆ ਜਾਓ।
ਆਲੀ ਖਿੱਚਣਾ ਤਾਂ ਬਾਅਦ ਚ।
ਆ
ਖਿੱਚ ਓਏ।
ਆ ਜਾ।
ਸੋਹਣੀ ਸੋਹਣੀ ਵੀਡੀਓ ਬਣਾਈ ਫੇਰ।
ਕੇਕ ਵਾਲੀ ਕੁੜੀ ਵੀ ਆ ਜਾਏਗਾ ਲਾਗੇ।
ਆ ਜਾ, ਨਹੀਂ ਆ ਜਾ, ਤੂੰ ਵੀ ਆ ਜਾ।
ਤੂੰ ਵੀ ਬਹਿ ਲੱਗ ਜਾ।
ਆ ਜਾ ਨਹੀਂ।
ਤੇਰਾ ਵੀ ਨਾਲ ਹੀ ਕੱਟਿਆ ਜਾਊ।
ਮੂੰਹ ਬੜੇ ਕਾਲੇ ਆਉਂਦੇ ਜੇ। ਚਲ ਹੋ ਗਏ ਸਹੀ, ਹੋ ਗਏ ਸਹੀ, ਹੋ ਗਏ।
ਸਾਰੇ ਨਹੀਂ ਆਇਆ ਹੁਣ।
ਖਿੱਚੀ ਜਾ ਇਹਨੇ।
ਖਿੱਚਦੇ ਧੰਨੇ ਨੇ ਢਿੱਡ ਖਿੱਚਿਆ।
ਇੰਨੀ ਦੇ ਫੋਟੋਗ੍ਰਾਫਰ ਨਹੀਂ ਕਰਦੇ, ਚੰਗੀਆਂ ਬਣਾ ਲਾਂਗੇ।
ਇੱਕ ਵਾਰੀ ਆ ਗਈ।
ਉਹ ਹੁਣ ਇਹਨੂੰ ਬਹਿ ਲੈਣ ਦੇ।
ਲੈ।
ਹੋਰ ਖਿੱਚ ਲੈ ਜੇ ਚੰਗੀਆਂ ਵੇਖ ਲਾਂਗੇ, ਤੂੰ ਤੇ ਫੋਟੋਗ੍ਰਾਫਰ ਨਾਲੋਂ ਜ਼ਿਆਦਾ ਸਾਹ ਨਿਕਲ।
ਢਿੱਡ ਖਿੱਚ ਕੇ ਰੱਖਿਆ ਉਦੋਂ ਦਾ।
ਇੰਨਾ ਟਾਈਮ ਲਾਤਾ।
ਇਹ ਨਾ ਇੱਕ ਇੱਕ ਕੁੜੀ ਜੀ ਲਾਗੋਂ ਲੰਘਣ ਦੀ ਤੇ।
ਚੱਲ।
ਇਹ ਕੁੜੀ ਲਾਗੋਂ ਲੰਘਣ ਦੀ ਭਾਈ ਦੇ ਤੇ ਭਾਈ ਤੁਹਾਡੇ ਢਿੱਡ ਵਧਾਇਆ ਤੇ ਏਦਾਂ ਪਛਾਣ ਏਦਾਂ ਕਰ ਲਿਆ। ਆਂਦੇ ਮੈਂ ਢਿੱਡ ਗਾਂਹ ਕਰ ਲਾ, ਕੋਈ ਨਹੀਂ ਪਤਾ ਤੂੰ।
ਚੱਲ ਚੱਲ ਲਿਆਓ, ਫੜ ਲਓ।
ਕੁੜੀ ਵਾਲੇ ਕੇ
ਰੋਜੋ ਰੋਜੋ ਸ਼ੇਰ ਬਾਹਰ ਬਹਿ ਲੈਣ ਦੋ।
ਫੂਕ ਤੂੰ ਮਾਰਨੀ ਆ ਨਾ।
ਆ ਕਿੱਧਰ ਆ ਜਾ ਉਹਨੂੰ।
ਉਹ ਪਹਿਲੇ ਜੀ ਤੇਰੇ ਫੋਟੋ ਖਿਚਾ ਲਓ।
ਚੱਲ ਹੁਣ ਖਿੱਚ ਲਾ, ਜੇ ਕਿਹੜੀ ਫੂਕ ਮਾਰਤੀ ਆ, ਕੋਈ ਗੱਲ ਨਹੀਂ।
ਸ਼ੇਰ ਬਾਣਾ, ਸ਼ੇਰ ਬਾਣਾ ਰੇ।
ਉਧਰ।
ਵੇਖ ਲਾ ਵੇ।
ਚੱਲ ਛੱਡ ਦੇ। ਖਿੱਚ ਲਾ ਦੋ ਤਿੰਨ ਨੂੰ।
ਹਾਂ, ਜਾਂ ਹੁਣ ਵੀਡੀਓ ਬਣਾਉਣੀ।
ਸਾਰੀ ਆਉਂਦੀ ਆ।
ਉਹ ਤੇ ਬਹਿ ਕੇ ਵੀਡੀਓ ਬਣਾ ਲਾ।
ਮੇਰਾ 17 ਮਿੰਟ ਗਿਆ ਈ।
ਵੀਡੀਓ ਬਣਾ ਸੋਹਣੀ
ਦੋਵਾਂ ਨੇ ਡੱਬੀਆਂ
ਖਾਣ ਦਾ।
ਲੱਲੂ ਦੋਵੇਂ।
ਲੱਗੀ ਨਹੀਂ ਆ?
ਲੱਗ ਗਏ, ਲੱਗ ਗਏ।
ਵੱਟੀ ਲੂਟੀ ਜਾਂਦੀ।
ਪੂਰੀ ਬਣਾ ਲਾ।
ਲੱਗਣ ਤੋਂ ਕਰੀ ਬੰਦ ਹੋ
ਬਾਲਣ ਦੇ ਨਹੀਂ।
ਉਹ ਲੱਗੇ ਥਾਂ ਹੀ ਹੋ ਗਿਆ ਉਹ ਤਾਂ ਤਾਂ ਨੂੰ ਕਰ ਥੋੜਾ ਜਿਹਾ।
ਰਹਿਣ ਦੇ, ਰਹਿਣ ਦੇ।
ਚੱਲ ਮੰਮੀ, ਤੁਸੀਂ ਉੱਥੇ ਹੋ ਜਾਓ।
ਰਹਿਣ ਦੇ, ਇੱਦਾਂ ਚੱਲਣ ਦੇ।
ਉਧਰ ਹੋ ਜਾਓ ਤੁਸੀਂ।
17 ਬਾਲ ਤੇ ਲੱਗੀ।
ਮੈਂ ਡੈਡੀ, ਤੁਸੀਂ ਹੋ ਜਾਓ ਨਾਲ।
17 ਬਾਲ ਦੀ।
ਕਹਿੰਦੇ।
ਹਾਂ, ਤੁਸੀਂ ਬਹਿ ਜਾਓ।
ਉਹ ਤੇ ਬਾਲ ਤਾਂ ਠੀਕ ਆ, ਥੱਲੇ ਮੋਮ ਵੇਖ ਕੇ ਜਾਂਦੀ ਪਾਣੀ ਇਹਨੂੰ।
ਚੱਲ ਵੇ ਉਹ ਤੇ ਪਾਣੀ ਬਹਿ ਲੈਣ ਦੋ।
ਹਾਂ। ਮੈਂ ਪਾਪੇ ਦੇ ਨਾਲ ਖਾਣਾ ਜੇ ਅੱਜ।
ਲਾਗੇ ਕਰ ਲਾ ਨਾ, ਦਰਦ ਕਿੱਥੇ ਆ?
ਅੱਜ ਮੀਟ ਮੈਂ ਪਾਪੇ ਦੇ ਨਾਲ ਖਾਣਾ।
ਕਾਹੇ ਕਰ ਲਿਆ ਤੂੰ ਫੜ ਕੇ ਜਾ ਉੱਥੇ ਰਸੋਈ ਚ ਕੋਈ ਦਰਦ ਫੜ ਲਿਆ।
ਕੱਲੇ ਗੱਲ ਕਰਦਾ।
ਨਹੀਂ।
ਸਾਡੀ ਆਉਂਦੀ ਵਿੱਚ ਅਸੀਂ ਆਉਂਦੀ।
ਅੱਜ ਪਾਪੇ ਦਾ।
ਆਹੋ ਮੰਮਾ, ਅੱਜ ਮੀਟ ਮੈਂ ਪਾਪੇ ਲਾਗੇ ਬਹਿ ਕੇ ਖਾਣਾ।
ਜ਼ਿਆਦਾ ਕਰਦਾ।
ਲੈ ਆ ਨੱਚੜੀ ਜਾਂਦੀ।
ਕੋਈ ਨਹੀਂ, ਕੋਈ ਨਹੀਂ, ਨੱਚਣ ਲੈਣ।
ਫਿਰ ਕੀ ਹੁਣ ਤੂੰ ਫੂਕ ਮਾਰਨੀ ਆ ਉਹ?
ਆਉਣੀਆਂ ਨਹੀਂ।
ਆਹੋ।
ਆਪ ਨੂੰ ਆਪੇ ਵਿੱਚ।
ਨਹੀਂ, ਅਗਲੇ ਬੰਨੇ ਖਲਾ ਵੀਡੀਓ ਬਣ ਲੈਂਦੀ, ਫਿਰ ਫੂਕ ਮਾਰਦੀ। ਨੱਚਣ ਡਈ ਉਹਨੂੰ ਕਰੋ ਬੰਦ ਫਿਰ
ਉਹ ਡੱਬੇ ਲੈ ਗਈ ਸੀ।
ਉਹ 17 ਲੱਖ ਤੇ ਲਾ ਦੇ ਲਾ, ਪੂਰਾ ਨਹੀਂ ਹੁੰਦਾ।
ਉਹ ਨਹੀਂ, ਥੱਲੇ ਨਾ ਨੱਚਣ ਜੇ ਮੁੜ ਕੇ ਹੋ ਗੱਲ। ਚਲੋ ਵੇਖ ਕੇ ਕਰ ਕਰ ਵੀਡੀਓ ਬਣਦੀ ਆ।
ਆ ਫੜ।
ਤਾਰਿਆਂ ਦਾ ਮੂੰਹ ਚੱਲਿਆ ਚੱਲਿਆ।
ਚਲੋ ਚਲੋ, ਓਕੇ ਕਰ ਦੋ।
Happy birthday to you, happy birthday to you, happy birthday dear Kiran, happy birthday
to you. ਕਰਦਾ।
ਆ ਤੇ ਕੱਢ ਲਾਵੇ।
ਨਹੀਂ ਨਹੀਂ, ਉਹ ਖਾਲੀ ਮੋਮਬੱਤੀ ਕੱਢਣੀ ਆ।
ਪੀਸ ਜਿਹਾ ਕੱਢ ਲਾ।
ਹੁਣ ਕੌਲੀ ਚਮਚਾ ਵੈਸੇ ਲਿਆ ਚਾਹੀਦਾ।
ਨਹੀਂ ਤਾਂ ਪਾਪਾ।
ਪਾਪੇ ਨੂੰ ਖਵਾ।
ਪਾਪੇ ਨੂੰ ਖਾ ਲੈਣਾ ਕਿ
ਚੱਲ।
ਪਾਪਾ ਖਾਂਦਾ ਘੱਟ ਹੀ ਹੁੰਦਾ।
ਪਾਪਾ ਨੂੰ ਖਵਾ ਦੇ।
ਮੰਮੀ ਨੂੰ ਖਵਾ, ਮੰਮੀ ਨੂੰ ਖਵਾ। ਚੱਲ।
ਹਾਂ, ਉਹਨੂੰ ਖਵਾ ਦੇ ਬਚਦਾ।
ਨੇ ਗੱਲਾਂ ਗੁੱਲਾਂ ਲਵੇੜ ਘੰਟਾ ਕੇ ਭਾਵੇਂ।
ਨਹੀਂ, ਗੱਲਾਂ ਨਹੀਂ ਲਵੇੜਨੀ।
ਗੱਲਾਂ ਲਬੇੜੀ ਦੀਆਂ। ਰਾਜੂ ਚੱਲ ਗਿਆ ਇੱਥੇ?
ਆਪੇ ਲਵੇੜ।
ਆਪੇ ਨਾਲ ਲਵੇੜਨਾ।
ਉਹ ਡਿਆ ਰੰਗੇ ਬੰਦਾ।
ਚੱਲ ਗਿਆ।
ਚਲ ਜਾ, ਇੱਕ ਕੋਲੀ ਲਿਆਵੇ।
ਚੱਲ।
ਇੱਕ ਕੌਲੀ ਲੈ।
ਚਮਚਾ ਲੈ ਆਵੇ।
ਕੌਲੀ ਚਮਚਾ ਲਾਇਆ ਤੇ ਨਾ।
ਇਹ ਜੀ ਕਰਨ ਲਾ ਦੇ, ਉਹਨੂੰ ਲਾਉਣਾ ਗੱਲ।
ਚਲੋ।
ਮੈਂ ਲਾਉਂਦਾ।
ਹਾਂ, ਸਿਮਰ ਤੇ ਲਾ ਦੇ।
ਹੋ ਗਈ ਫੋਟੋ ਵੀ ਉੱਠ ਜਾਂਦੇ ਹੁਣ, ਆ ਜਾਓ।
ਉਹ ਤਾਂ ਪਹਿਲਾਂ ਲਾ ਦੇ, ਸਿਮਰ ਤੇ ਲਾ ਦੇ ਬਸ। ਹੁਣ ਨਹੀਂ ਮੈਂ ਲਾਉਣਾ।
ਇਹ ਕਿੰਨੇ ਸੋਹਣੇ।
ਮੰਮਾ, ਤੁਸੀਂ ਇੱਕ ਕੰਮ ਵਾਲਾ ਦੇ ਵਾ।
ਉਹ ਬਣ ਡਈ ਆ ਵਿੱਚ।
ਬਣਾਈ ਆ ਉਹ ਤੇ ਡਈਆਂ ਕਰ।
ਪਾਪੇ ਨੂੰ ਖਵਾ।
ਬਣਾਉਂਦਾ ਨਹੀਂ ਮੈਂ।
ਮਾੜਾ ਨਹੀਂ ਕੀਤਾ, ਚੰਗਾ ਕੀਤਾ।
ਬਣਾਉਂਦਾ ਨਹੀਂ ਤੂੰ ਸਾਈ ਬਣਾਈ ਨਹੀਂ ਹੁੰਦੀ ਹਜੀ ਦਾ ਨਹੀਂ ਨਹੀਂ ਗਾੜੀ ਨਾ ਉਹਨਾਂ ਦੇ ਕੈਮਰੇ ਦੇ ਹੋ।
ਚਲੋ ਚਲੋ ਲਖਵੀਰ।
ਚਲੋ, ਆ ਜਾਓ ਹੁਣ।
ਉਹ ਕੌਲੀ ਚ ਪਾ ਲਾ।
ਪਾਪੇ ਦਾ ਮੂੰਹ 50,000 60,000 ਮੰਗਣ ਡਿਆ ਸੀ।
ਪਾਪੇ ਦਾ ਮੂੰਹ ਓਦਾਂ ਹੀ ਫ੍ਰੀ ਚ ਹੀ ਹੋ ਜਾਣਾ ਸੈੱਟ ਫੌਜ
ਕਰਕੇ ਉਹ ਕਰਕੇ ਆਈਏ।
ਸਵੇਰੇ ਜਾਓ ਸਰਕਾਰੀ ਹਸਪੀਟਲ ਤੇ ਉਹ ਕਰਵਾ ਲਿਓ।
ਕਾਰਡ ਕਾਰਡ ਬਣ ਜਾਂਦਾ ਵਾ ਤੇ ਉੱਥੋਂ ਲਵਾ ਲਾਂਗੇ।
ਟੁੱਟ ਗਿਆ ਪੀੜ।
ਖਾ ਗਈ ਕਿਰਨ।
ਬਣ ਜਾਣਾ ਗਾ।
ਕਿੱਦਾਂ?
ਵੀ ਟੁੱਟ ਗਿਆ।
ਲੈ ਪਾਪਾ, ਏਦਾਂ ਮੇਰੇ ਹੱਥੋਂ ਕਰ।
ਚਮਚਾ ਚਮਚਾ ਬਚਾਈ ਜਾਓ ਨਾ, ਚਮਚਾ ਬਦਲ ਲੈਣੇ ਲੋੜ ਲਾਉਣੇ।
ਕਰਾ ਕੇ ਆਇਆ ਵਾ ਬੱਚਾ? ਕਰਾ ਕੇ ਆਇਆ? ਕੀ ਕਹਿੰਦੇ?
ਹੋਰ ਲਿਆਈ ਫੇਰ।
ਚਮਚੇ ਲੈ।
ਹਾਂ, ਹੋਰ ਚਮਚੇ ਲੈ ਆਓ।
ਇੱਥੇ ਚੌਲ ਕਰਾ ਕੇ ਆਇਆ?
ਹੈਂ?
ਅੱਛਾ।
ਕੀ?
ਚੈੱਕ।
ਉਹਦੇ ਕਰਾ ਕੇ ਆਇਆ ਸਾਡੇ ਆਉਂਦੇ ਆ।
ਪੰਜ ਲੈ
ਕੀ ਕਹਿੰਦਾ?
ਬਾਰ ਬਾਰ ਜਾਣਾ।
ਉਹਦਾ ਨਾ ਸਾਰਾ ਪੀੜ ਹੋਣਾ ਫਿਰ ਜਦ ਪੈਸੇ ਲੱਗੇ।
ਕਿੰਨੇ?
ਜੇ ਅਗਲੇ ਲਾਉਣੇ ਆ ਫਿਰ।
ਇਹ ਸਾਰੇ ਦੇ ਕਿੰਨੇ?
ਨਹੀਂ, ਉਹ ਕਹਿੰਦਾ ਵੀ ਸਾਰੇ ਸਾਫ਼ ਕਰਕੇ ਲਾਈਏ ਤੇ ਫਿਰ 30 35,000।
ਸਾਰੇ?
ਨਹੀਂ ਨਹੀਂ, ਉੱਪਰਲੇ ਉੱਪਰਲੇ ਹੀ।
ਅੱਛਾ।
ਮਤਲਬ
ਉੱਪਰਲਾ ਪੂਰਾ ਸੈੱਟ।
ਤੇ ਆਹ
ਓਏ, ਕਦੋਂ ਖਵਾਵਾਂਗੇ?
ਦੋ ਤਿੰਨ ਵੱਜ ਗਏ ਆ।
ਚੱਲ ਸੈਸ ਵੀ ਬਣਾ।
ਤੇ ਉਹ ਕਹਿੰਦਾ, ਮੈਂ ਕਿਹਾ ਇੰਨੇ ਕੁ ਲਵਾ ਲੈਂਦੇ, ਕਿੰਨੀ ਕੁ ਉਮਰ ਹੋਣੀ ਆ।
ਚਲੋ।
ਨਹੀਂ।
ਨਹੀਂ ਤੇ ਜੇ ਉੱਥੋਂ ਲੱਗਦੇ ਸੀ ਬੜੀਆਂ ਤੇ।
ਤੇ ਬੜੀਆਂ ਭਾਗਾਂ ਪੈ ਜੇ।
ਇਹ ਤਾਂ ਲੰਮਾ ਪੈਂਦਾ ਕੰਮ ਇੱਥੇ ਲਵਾ।
ਨੈਕਸਟ ਚਾਚਾ ਸਿੰਘ। ਚਾਚਾ ਸਿੰਘ ਤੇ ਚਾਚੀ ਆ ਜਾਓ।
ਕਿਹੜਾ ਪਹਿਲੇ ਕਾਰਡ ਵੀ ਚੱਲ ਜਾਣੇ ਤੁਹਾਡੇ।
ਪੂਰੇ ਹੋ ਜਾਓ ਹੁਣ। ਅਸੀਂ ਬਣਾ ਜਾਂ ਬਹਿ ਲੈ।
ਲਿਆ ਬਣਾ।
ਮੈਂ ਕਿਹਾ ਲਵਾ ਲੈਂਦੇ ਆ।
ਮੈਂ ਬਾਅਦ ਚ।
ਇੱਥੋਂ ਲਵਾ।
ਚਲੋ ਚੱਲ।
ਨਹੀਂ ਕੀ ਤੁਹਾਡੇ ਪਹਿਲੇ ਕਾਰਡ ਵੀ ਚੱਲ ਜਾਣੇ।
ਉਹਦੇ ਨਾਲ ਟਾਈਮ ਨਹੀਂ ਨਾ ਜਾਣਦਾ। ਇੱਥੇ ਕਰ ਉਹ ਹੈ ਹੁਣ ਤੇ ਕੰਮ ਤੇ ਕੋਈ ਨਹੀਂ ਇਸ ਤਰ੍ਹਾਂ।
ਫੋਟੋ ਵੀ ਕੋਈ ਨਹੀਂ ਆ ਕਿਤੇ?
ਪੱਠੇ ਪਾਉਣਾ।
ਕਿੱਥੇ ਡਿਆ ਵੀ ਨਹੀਂ
ਆੜਿਆ ਆੜਿਆ ਹੁੰਦਾ।
ਅਕਬਰ ਆਣੇ ਆਏ ਨਾ 9 ਤਰੀਕ ਨੂੰ।
ਚੱਲ ਦੇ ਦੋ ਪੈਸਾ ਕੋਈ।
ਲੈ ਪੈਸੇ ਕਰਨੇ।
ਪੈਸੇ ਦੇ ਦੇਣੇ ਮੈਂ।
ਪੈਸੇ ਕਰਨੇ ਦੱਸ।
ਆਪਾਂ ਚੱਲੇ ਇੱਥੇ ਹੀ ਆ। ਮੈਂ ਕਾਲਾ ਪਤਾ ਨਿਕਲ ਲੈਣੇ।
ਫੇਰ ਬਾਤ ਨਾ ਫੇਰ ਬਾਤ ਨਾ।
ਅੱਜ ਹੀ ਰੱਖੋ ਕੋਲ ਹੀ, ਅੱਜ ਹੀ ਕੋਲ ਰੱਖੋ ਆਪਣੇ। ਤੇ ਜੇ ਇਹਨਾਂ ਵੇਲਾ ਚੇਤਾ ਰੱਖਿਆ ਵੀ ਕੱਲ ਨੂੰ ਅਸੀਂ ਮੋੜਨੇ ਤੁਹਾਨੂੰ।
ਕਿਹਨੇ ਲੈਣਾ?
ਮੈਂ ਇੱਕੋ ਥਾਂ ਬੜੇ ਹੀ।
ਇੱਕੋ ਥਾਂ ਦਿੱਤੇ ਆ।
ਚੱਲ ਸੁਣੋ, ਤੂੰ ਵੀ ਖਵਾ।
ਚਲੋ ਤੁਸੀਂ ਐਸ ਤੋਂ ਵੀ ਖਵਾ ਲਾ।
ਐਵੇਂ ਵੀਡੀਓ ਬਣਾ।
ਵੈਸੇ ਉਸੇ ਨਾਲ ਛੱਡਤਾ ਹੀ ਰੌਲਾ ਮੁੱਕਣਾ, ਰੌਲਾ ਮੁੱਕਣਾ ਜਾ ਕੇ।
ਓਏ ਓਏ ਅੱਛਾ।
ਖਾਣ ਨੂੰ ਜ਼ਿਆਦਾ ਹੀ।
ਕਿਰਨ ਨੂੰ ਬਹੁਤ
ਚਲੋ।
ਬਹੁਤ ਕਾਲੀ ਕਿਰਨ ਖਾਣ ਨੂੰ।
ਆਏ ਬਹਿ ਆਂਦੇ ਹਨ ਅੱਗੇ।
ਕੌਲੀਆਂ ਉੱਥੋਂ ਕੱਢ ਕੇ ਰੱਖੀਆਂ। ਲਾਚੀ ਪਾ ਲਓ।
ਅੱਗੇ ਬੜਾ ਤੇਰੀ ਦੇ ਨਾ ਕਰ ਮੇਰੇ
ਚਲ ਚਲੋ ਚਲੋ।
ਮੈਂ ਜ਼ਿਆਦਾ ਨਾਲ ਵੜੋ ਖਾਣ ਵਾਲੀ ਚੀਜ਼।
ਇਹ ਖਾਣ
ਲੱਗੇ ਉਹ ਸਿਰ
ਖਾਣ ਵਾਲੀ ਚੀਜ਼ ਕੋ ਮੂੰਹ ਮੂੰਹ ਤੱਕ।
ਹੋਰ ਖਾਧਾ ਹੀ ਖਾਧਾ ਨਹੀਂ ਆਪ ਤੇ।
ਮੈਂ ਖਾਦਾ ਹੀ।
ਚੱਲ।
ਮੈਨੂੰ ਖਵਾਇਆ ਨਹੀਂ ਤੁਹਾਡੀ ਕੁੜੀ ਨੇ।
ਉੱਠ ਕੇ ਤੇ ਚਲ ਗਿਆ।
ਚਲੋ ਉਹਨਾਂ ਦੇ ਬਣਾ ਦੇ ਵੀਡੀਓ ਤੇ ਲਖਬੀਰ ਵੜ ਲਵੇ ਕੇਕ।
ਹੂੰ, ਵੈਸੇ ਨੇ ਫੋਟੋ ਲਵਾਈ, ਸਾਡੀ ਦਿੱਤੀ ਨਹੀਂ। ਸਾਡੀ ਦਿੱਤੀ
ਵੀ ਖਵਾ ਲੈ।
ਉਹ ਵੀਡੀਓ ਬਣੀ ਨੀ।
ਫੋਟੋ।
ਹੁਣ ਮੇਰਾ ਬਰਥਡੇ ਤੇ ਫੋਟੋ ਖਿੱਚਦੇ ਜਾਣਾ ਵਾ।
ਫੋਟੋ।
ਆ।
ਲੈ ਦੇ ਲੈ।
ਫੋਟੋ ਲਾਈ ਨਹੀਂ।
ਇੱਧਰ ਲੈ ਆ, ਲੈ ਦੱਸ, ਹਾਏ ਹਾਏ।
ਉੱਥੇ ਬੋਲੀ ਜਾਂਦੇ।
ਚੱਲ ਮੈਂ ਉਹਨਾਂ ਨੂੰ ਫੜ ਲਾ ਕੇ ਦੇ ਕੈਮਰਾ ਤੇ ਉਹ ਬਣਾ ਖਾ।
ਤੂੰ ਆਈ ਨਹੀਂ ਅੰਮੀ?
ਮੈਂ ਕਾਲਤਾ।
ਤੂੰ ਨਹੀਂ ਮੇਰੇ ਨਾਲ ਲਾਈ ਫੋਟੋ ਤੇਰੀ?
ਫੋਟੋ ਨਹੀਂ ਲਵਾਈ।
ਚੱਲ ਬਾਹਰ ਬੈਠੀ ਰਹਿ।
ਲਿਆ।
ਕਹਿਣਾ ਮਾਤਾ ਤੇਰੀ ਆਈ, ਕਹਿਣਾ ਮਾਤਾ ਤੇਰੀ ਆਈ।
ਨਹੀਂ, ਫੋਟੋ ਉਹ ਬਣੀ ਵੀਡੀਓ ਤੇ ਫੇਰ ਬਣ ਗਈ ਆ।
ਵੀਡੀਓ ਤੇ ਬਣ ਗਈ।
ਓਹੋ।
ਚੱਲ ਆ ਜਾ।
ਨਹੀਂ ਵੇਖਿਆ, ਨਹੀਂ ਵੇਖਿਆ ਕੋਈ।
ਆ ਜਾ।
ਕਿੰਨੇ ਵੇਖੇ, ਕਿੰਨੇ ਵੇਖੇ?
ਆ ਜਾ ਸੁਣ, ਤੂੰ ਹੀ ਵੇਖ, ਤੂੰ ਹੀ ਬਹਿ ਜਾ ਲਾਗੇ, ਤੂੰ ਇੱਥੇ ਉੱਚੇ ਥਾਂ ਹੋ ਕੇ ਬਹਿ ਜਾ।
ਤੇ ਬਹਿ ਜਾ, ਵਾਧੂ ਜਗ੍ਹਾ।
ਬਹਿ ਜਾ, ਬਹਿ ਜਾ।
ਇੱਥੇ ਆਓ।
ਆ ਜਾ ਉਸ ਤੇ ਆ ਜਾ, ਇੱਥੇ ਬਹਿ ਜਾ।
ਇੱਧਰ ਆ ਜਾਂਦਾ।
ਵਾਧੂ ਜਗ੍ਹਾ।
ਲੈ ਵੀ ਬਹੁਤ ਹੀ ਵਧੀਆ ਆਉਂਦੀ ਤੁਹਾਡੀ। 1 2 3 ਚੀਜ਼।
ਚੀਜ਼।
ਚੀਜ਼ ਆ ਇਹਦੇ ਬੜੀਆਂ ਚੀਸਾਂ ਹੋਣ ਲੱਗੀਆਂ।
ਹੋਰ ਖਿੱਚ ਲਾ, ਤੇਰਾ ਕਿਹੜਾ ਟੈਕਸ ਲੱਗਦਾ।
ਸਹੀ ਗੱਲ।
ਚੀਜ਼ ਕਰੋ ਚੀਜ਼।
ਚੀਜ਼ ਚੀਜ਼।
ਚੱਲ।
ਚੀਜ਼।
ਚਲੋ ਵੰਡ ਦੋ ਮੰਮੀ, ਵੰਡ ਦੋ ਤੁਸੀਂ ਸਾਰਿਆਂ ਨੂੰ। ਮੈਂ ਚਮਚੇ ਲਿਆਉਣੀ ਆ, ਤੁਸੀਂ ਵੰਡ ਦੋ।
ਸਿਆਣਿਆਂ ਤੇ ਵੀ ਆਓ।
ਦਿਲ।
ਹਾਂ ਕੱਲਾ ਚੋਂ ਹੋੜੀਆਂ।
ਲੈ ਚਲ ਗਈ।
ਚੰਗੇ ਵੇਲੇ ਪਾਉਂਦੇ।
ਆ ਉਧਰ
ਠੀਕ ਹੈ, ਕੋਈ ਗੱਲ ਨਹੀਂ, ਸਿੱਧਾ।
ਚੱਲ ਨੀ ਪਾ ਕੇ ਦੇਖ।
ਪਰ ਹੋ ਗਿਆ ਤੂੰ।
ਹੋਗਾ।
ਪਤਾ ਨਹੀਂ ਲਈ।
ਪਾ ਫੜਾ, ਕੰਮ ਲਵੇੜਨਾ।
ਨਾ ਕੌਲੀਆਂ ਚ ਹੋਰ ਕੋਈ ਨਾ।
ਆਵੇ ਕੋਲੀ, ਮੈਂ ਕੋਲੀ ਪਾਈ ਜਾ।
ਚੱਲ ਜਦੋਂ ਆ ਇੱਕ ਸੰਭਾਲ ਲੈਨੇ ਆ, ਜਦੋਂ 18 ਉਹ ਤੋਂ ਹੱਥ ਲਿਆ ਹੋਣਾ।
ਉਹਨੇ ਕਹਿਣਾ 8 ਸਾਲਾਂ ਦੇ ਲੈਣਾ।
ਇਹ ਦੱਸਣਾ ਕਿ ਮੈਂ
17 ਜ਼ਰੂਰ ਲਾਉਣਾ, ਵਿੱਚ ਲਾਈਦਾ ਨਹੀਂ 17। ਫੜਾ ਦੇ ਦੇ ਕਦਾ ਭਾਪੇ ਨੂੰ ਫੜਾ।
ਫੜਾ ਦੋ।
ਜਿਮ ਚਮਚਾ ਦੇ, ਇੱਥੇ ਰੱਖ।
ਚਮਚਾ ਫੜਾ ਦੇ।
ਇਹੋ ਹੀ ਦੇ ਦੇ।
ਹਾਂ।
ਰੱਖੀ ਜਾਣੀ ਫੜਾ ਪਰ।
ਲਿਆ।
ਪਾਪੇ ਨੂੰ।
ਕਹਿੰਦਾ ਕੇਕ ਤੁਹਾਡਾ ਵੈਸ਼ਨੋ ਜੇ।
ਤੇ ਕਹਿਣਾ ਕਿ ਹਾਂ ਬੰਦੇ ਹੋਏ।
ਕੌਣ ਦਾ?
ਹਾਂ ਭਾਈ ਕਹਿੰਦਾ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੀ ਵੈਸ਼ਨੋ ਹੀ।
ਚਲੋ ਹੋ ਗਏ ਪੂਰੇ। ਹਾਂ ਫੜ।
ਹਾਂ ਮੇਰਾ।
ਆ ਚਮਚੇ ਦੇ ਦੇ, ਚਮਚੇ ਦੇ ਦੇ ਕਿ ਉਹਨਾਂ ਨੂੰ ਦੇ ਦੇ।
ਇੱਕੋ ਜਿਹਾ ਹੀ ਆ।
ਜਾਂ ਮੇਰਾ ਉਹ ਆਂਟੀ ਬੀਬੀ ਉਹ ਦੋ ਹੀ।
ਚਮਚੇ ਕੱਢਾ ਕੱਢ ਕੇ ਹੋਰ।
ਕੀ ਦੋ ਪਲੇਟਾਂ?
ਹੈਂ?
ਕੱਢ ਲਓ, ਮੈਂ ਪੂਰੇ ਨਹੀਂ ਆਏ।
ਆ ਪਲੇਟ ਲੈ ਲਾ ਚਾਹੀਦੀ।
ਹੋਰ ਲਿਆਵਾਂ ਕੱਢ ਕੇ?
ਇੱਧਰ ਦੇ ਵਾਲਾ ਚਮਚਾ ਇੱਕ।
ਚਮਚਾ ਨਹੀਂ ਨਾ।
ਸਿਮਰਨ ਬਾਹਰ ਜਾਣੀ ਆ। ਆ ਫੜ ਲਾ।
ਯਾਰ ਜ਼ਿਆਦਾ ਲੈ ਲੈ ਤੂੰ। ਹਾਂ ਇਹ ਥੋੜਾ ਖਾਣਾ।
ਇੱਕੋ ਜਿਹਾ ਪਾਇਆ।
ਕੀ ਹਾਂ।
ਬੜਾ ਜ਼ਿਆਦਾ ਲੈ ਇਹ ਵਾਲਾ।
ਓਏ ਤੂੰ ਨਾ ਕਰ ਸਵਾਲ ਬੜਾ ਈ।
ਜਦੋਂ ਐਸਪੀ ਦਾ ਬਰਥਡੇ ਤੋਂ ਜ਼ਿਆਦਾ ਨਿੱਕਾ ਸੀ, ਉਦੋਂ ਤੋਂ ਮੌਸਮ ਆ।
ਐਸਪੀ ਵਾਲਾ ਜਿਹੜਾ ਕੇਕ ਵੱਡਾ ਸੀ, ਇਹ ਜ਼ਿਆਦਾ ਨਿੱਕਾ ਵਾ।
ਉਹਦੇ ਜੀ ਜ਼ਿਆਦੇ ਸੀ ਨਾ।
ਆਹੋ।
ਆਹੋ, ਉਹ ਵੀ ਨਹੀਂ ਅਗਮ ਹੋਣੀ ਸੀ।
ਚਲੀ ਗਈ ਫਿਰ ਕਿਹਾ
ਚਲੇ ਹੀ ਨਹੀਂ ਕੋਈ ਕਿਹਾ ਹੀ। ਟਰੈਕਟਰ ਤੇ ਚੱਲ ਗਿਆ ਸੀ ਨਾ?
ਹੂੰ, ਆਹੋ।
ਟਰੈਕਟਰ ਤੇ ਚੱਲ ਗਿਆ ਹੈ।
ਆਹ ਵਿਆਹ ਵੇਖਣਾ ਉਹਨੇ ਟੈਂਕ ਸੂਟ ਪਾ ਕੇ।
ਮੈਂ ਆ ਵੀ ਖਾ ਲੈਣੀ ਸੀ ਮੰਮੀ ਵਾਲੇ ਦੀ। ਤੇ ਉਹ ਰਾਜੂ ਵਾਸਤੇ ਥੋੜਾ ਜਿਹਾ ਰੱਖ ਲਈ।
ਇੱਥੇ ਰੱਖ ਦੋ ਰਾਜੂ ਮੰਮੀ ਦੇ। ਨਹੀਂ, ਉਹ ਕੌਲੀ ਜੀ ਚ ਪਾ ਲਈ।
ਮੈਨੂੰ ਬਚਿਆ।
ਉਹ ਖਾਓ ਤੁਸੀਂ, ਉਹਨੂੰ ਹੋਰ ਬਥੇਰਾ ਮਾਰ ਉਧਰ। ਖਾ ਲਓ ਤੁਸੀਂ ਉਹਨੂੰ ਬੜਾ।
ਉਹਨੂੰ ਐਸਪੀ ਨੂੰ ਮਾਸਾ ਦੇ ਹੋਰ।
ਇਧਰ ਆ।
ਤੁਸੀਂ ਖਾ ਲਓ ਤੇ ਬਥੇਰਾ ਮਾਲ ਆ।
ਹਾਂ।
ਕਿਉਂ ਤੁਸੀਂ ਲੁੱਟ ਮਾਰ ਕੇ ਲਿਆਂਦੀ ਜੇ?
ਉਹਦੇ ਬਥੇਰਾ ਮਾਲ ਲਿਆਂਦਾ।
ਲੈ।
ਉਹਨਾਂ ਦਾ ਸਮਾਨ ਆਪਣਾ।
ਬੋਲੀ ਬਹੁਤ ਮਾਲ ਲਿਆਂਦਾ ਤੇ ਓਲੀ ਦੇ ਦੀ।
ਵੱਧ ਗਿਆ।
ਉਹਦੇ ਵਿੱਚ ਰੱਖ
ਓਲੀ ਦੇ ਫੇਰ ਵੀ।
ਨਹੀਂ, ਮੈਂ ਭਈਆ ਵਾਂ।
ਭਈਆ ਨਹੀਂ, ਮਾਲ ਵਾਧੂ, ਅਸੀਂ ਖਾਣਾ ਨਹੀਂ। ਭਾਪੇ ਕੋ ਖਾਧਾ ਜਾਣਾ।
ਕਿਉਂ ਖਾਧਾ?
ਐਸ ਵੀ ਰੱਜਾ।
ਪਾਪੇ ਦੇ ਦੰਦ ਜਵਾਬ ਦੇ ਗਏ।
ਪਾਪੇ ਨੂੰ ਭੋਲਾ ਭੋਲਾ ਮਾਲ ਦੇ ਦਾਂਗੇ।
ਹਾਂ।
ਹੋਰ ਕਿਹਨੇ ਖਾਣਾ?
ਮੈਂ ਕਿਹੜਾ ਹੱਡੀਆਂ ਚੱਤੀਆਂ।
ਸਾਡਾ ਤੇ ਵਧੀਆ ਸਾਹ ਨਹੀਂ ਨਿਕਲ ਡਿਆ।
ਢਿੱਡ ਹੀ ਵਧਾਉਣ ਤੇ ਹੋਏ ਤੁਸੀਂ ਹੈ, ਚੱਸੇ ਦਾ ਜ਼ਿਆਦਾ ਹੀ ਆ। ਸਾਹ ਕਿੱਦਾਂ ਲੈਂਦਾ ਉਹ?
ਬਸ ਸਾਹ ਸੂਹ ਤੇ ਠੀਕ ਆ। ਮੈਂ ਵੀ ਅੰਮਾ, ਮੈਂ ਵੀ ਚਾਚੇ ਵਰਗਾ ਕਰ ਲੱਗਾ ਢਿੱਡ।
ਲੈ ਹਾਏ।
ਮੇਰਾ ਕਹਿਣਾ ਮੇਰਾ ਢਿੱਡ ਨਹੀਂ।
ਦੋਵੇਂ ਰਲ ਕੇ ਢਿੱਡ ਵਜਾਇਆ ਕਰਾਂਗੇ।
ਰਲ ਕੇ ਢਿੱਡ ਵਧਾ ਲਓ।
ਮੈਂ ਘਟਾਉਣਾ, ਤੂੰ ਵਧਾਈ ਜਾ।
ਹਾਂ।
ਇਹਦਾ ਕਿੱਥੇ ਵਧਣਾ, ਜਿਹੜਾ ਸ਼ਿਕਾਰੀ ਕੀਤੀ ਨੂੰ ਨਾਲ ਲੱਗਾ ਐਡੀ ਛੇਤੀ।
ਮੈਂ ਵਾਧਾ ਵੇਖਣ ਕਿੱਦਾਂ।
ਏਡੀ ਛੇਤੀ ਨੀ ਵੱਧਦਾ।
ਉਹ ਇਦਾਂ ਤੈਨੂੰ ਵਧਾਉਂਦਾ ਚਾਹ ਦਾ ਨੂੰ ਘਟਾਉਂਦਾ ਚਾਹ।
ਵਧਾਉਣਾ ਕਿੰਨਾ ਕੁ? 10 ਕਿਲੋ ਵਧਾਉਣਾ।
ਵਧਣਾ ਕਿੱਥੇ ਵਧਣਾ।
ਇਹਨੂੰ 10 ਕਿਲੋ weight ਸਾਰਿਆਂ ਦਾ ਚਾਹੀਦਾ ਹੋਰ।
ਜੇ 10 ਕਿਲੋ ਹੋਰ ਚਾਹੀਦਾ।
ਖਾ ਪੀ ਆਪੇ ਹੋ ਜੂ 10 ਕਿਲੋ।
weight ਘੱਟ ਵਾ, 47 ਕਿਲੋ।
ਤੂੰ ਆਪਣੀ ਕਿੱਥੇ ਲਾਉਂਦਾ?
47 ਕਿਲੋ ਇਹਦਾ ਭਾਰ।
ਤੇਰਾ ਭਾਰ ਆ?
47।
ਕਿਲੋ।
ਮੇਰਾ ਕਿੰਨਾ ਵਾ?
47 ਠੀਕ।
ਤੇਰਾ ਕਦੀ ਵੇਖਿਆ ਨਹੀਂ।
ਇੱਧਰ ਵੇਖੋ।
50, 55।
ਇੱਧਰ ਵੇਖੋ।
50 ਚਾਹੀਦਾ, 50 ਚਾਹੀਦਾ ਵਾ, ਵੱਧ ਨਹੀਂ।
ਪੈ ਜਾਓ, ਰੋਟੀ ਪਾਣੀ ਖਾ ਕੇ ਚੱਲ ਜਾਓ।
50 ਚ ਨਹੀਂ।
Okay, happy birthday to you.
ਰੋਟੀਆਂ ਲਾ ਦੇ ਹੈ ਤੰਦੇ, ਰੋਟੀ ਖਾ ਕੇ ਚੱਲ ਜਾਓ।
ਰੋਟੀ ਖਾਣੀ ਕਿੰਨੀ ਹੈ ਕੋਲ?
ਖਾਣੀ ਆਪਣਾ ਹੀ ਆ, ਤੂੰ ਡਰਦਾ ਬੜਾ।
ਖਾਣਾ ਮੈਂ ਤੂੰ ਵੀ ਖਾ ਲਈ।
ਵਾਹ, ਇਹ ਤੇ ਤਰਸਣ ਵਾਲੀ ਕਿਹੜੀ ਗੱਲ ਹੈ?
ਸਾਰਾ ਮਕਾ ਲਓ, ਖਾ ਰੱਖਣੀ
ਆ ਜਿਹੜਾ ਬਾਜੂ ਸਵੇਰੇ
ਘਰ ਦੀ ਜਿਹੜੀ ਗੱਲ ਹੋਰ ਹੁੰਦੀ ਹੋਈ ਤੇ ਉੱਥੇ ਆਜੀ ਝਾਈ ਵਾਲਾ ਹੀ ਆ। ਰੱਖਣ ਵਾਲਾ ਨੀ ਹੁੰਦਾ ਵਿਆਹ ਵਾਲਾ, ਮਸਾਲੇ ਮਸੂਲੇ ਪਏ ਹੁੰਦੇ।
ਖਾ ਲਓ।
ਉਹ ਮੇਰਾ ਗਰਮ ਗਰਮ ਕਰਨਾ ਪੈਣਾ।
ਗਰਮ ਗਰਮ ਕਰ ਲੈਂਦੇ, ਫਿਰ ਆਵਾਜ਼ ਮਾਰ ਲੈਂਦੇ, ਫਿਰ ਖਾ ਲਓ।
ਮੈਂ ਕਰਨਾ ਸੋਨਾ ਕਰਨਾ ਤੁਹਾਨੂੰ ਕਿੱਥੇ
ਰਾਤ ਸਿਖਾ ਨਹੀਂ ਜਾਂਦਾ।
ਆ ਆਂਟੀ ਤੁਹਾਨੂੰ
ਕੀ?
ਕਰੋ ਜੇ।
ਚਾਚੀ ਆਪਣੇ ਨੂੰ ਸਿਖਾ ਜਾ ਕੇ ਚਾਚੇ।
ਲਿਫਾਫਾ।
ਮਾਤਾ ਸ੍ਰੀ ਆ ਗਿਆ ਦੇਣਾ ਫਿਰ।
ਆ ਗਿਆ ਵਾ ਤੇ ਛਿੱਤਰ ਖਾ ਕੇ।
ਲੈ ਆ ਗਿਆ ਤੇ ਆ ਗਿਆ।
ਘਰੋਂ ਬਾਹਰ ਨਿਕਲਦੇ ਆਉਂਦਿਆਂ ਨੇ।
ਘਰੋਂ ਬਾਹਰ ਨਿਕਲਦੇ ਆ ਗਿਆ, ਅੱਧੇ ਘੰਟੇ ਦੇ ਵਿੱਚ ਘਰ ਆਉਣਾ ਚਾਹੀਦਾ।
ਇਹ ਹੁਣ ਮੈਂ ਪੂਰੇ ਯਕੀਨ ਨਾਲ ਤਾਂ ਨਹੀਂ ਤੁਹਾਨੂੰ ਕਹਿ ਸਕਦਾ।
ਯਕੀਨ ਆ ਜਾਊਗਾ।
ਰੋਟੀ ਖਾਣੀ ਕੱਲਾ ਖਾ ਲੈਣਾ ਰੋਟੀ ਲਾਵਾਂਗੇ ਤੇ ਫਿਰ ਖਾਓ।
ਉਹ ਕਿਹੜਾ ਤਰੀ ਵਾਲਾ?
ਰੋਟੀ ਤੇ ਉਦਾਂ ਖਾਣੀ ਆ ਸਰ।
ਉਦਾਂ।
ਰੋਟੀਆਂ ਲਾਉਣ ਲੱਗੀ ਮੈਂ, ਸਾਡੇ ਆਟਾ ਪਿਆ, ਰੋਟੀਆਂ ਲਾਉਣੀਆਂ। ਤੁਹਾਡੇ ਆ ਉਦਾਂ ਦੀਆਂ ਲੜੀਆਂ ਜਿਹੀਆਂ ਹੋਈਆਂ। ਆਹੋ, ਉਹਦੇ ਨਾਲ ਹੁਣ ਆ ਲੱਗਾ ਰੂ ਕਿੰਨਾ ਇੰਨਾ ਸੋਹਣਾ ਲੱਗਦਾ ਨਾ, ਜਦੋਂ ਲੱਤ ਪਾ ਝੜ ਜਾਣਗੇ ਆਪੇ ਪਾਲ ਅਗਮ ਹੁੰਦਾ ਤਾਂ ਉਹਨੇ ਕਹਿਣਾ ਸੀ ਦੋ ਮੈਨੂੰ।
ਉਹਨੇ ਲਾ ਲੈਣੀ ਸੀ ਆਪੇ।
ਮੇਰੇ ਕੋਲ ਮੰਗ ਲੈਣਾ ਸੀ ਉਹਨੇ, ਮੰਮਾ ਲਾ ਦੇ। ਹੁਣ ਪਤਾ ਨਾ ਇਹਨੇ ਕੋ ਕਹਿਣਾ ਨਹੀਂ।
ਨਹੀਂ ਲਾ ਤੂੰ ਚੱਲ ਕਰਨਾ ਨਹੀਂ ਹੋਣਾ। ਮੈਂ ਉਹ ਲੈਣਾ ਆਫਲਾਈਨ ਦੀ, ਮੈਂ ਨਹੀਂ ਲੈਣੀ ਹੁਣ ਖਾਇਆ ਸੀ।
ਬਹਿ ਜਾਓ।
ਉਹ ਲੈ ਗਈ, ਫੋਨ ਲੈ ਗਿਆ ਆਪਣਾ।
ਆਹੋ, ਤੰਨਾ ਲੈ ਗਿਆ ਹੁਣ, ਬਹਿ ਜਾ।
ਨਹੀਂ, ਉਹ ਆਪਣਾ ਲੈ ਗਿਆ, ਮੇਰਾ ਇੱਥੇ ਪਿਆ।
ਬਹਿ ਜਾ, ਮੈਂ ਕਹਿਣ ਡਈ।
ਨਹੀਂ ਨਹੀਂ, ਲੀੜੇ ਲਾਈਏ ਨਾਲ ਜਾ।
ਨਾਲੇ ਤੁਹਾਡਾ ਅੱਜ ਦਾ ਵਲੌਗ ਬਣ ਗਿਆ।
ਮੈਂ ਦਵਾਈ ਖਾਣੀ, ਉਹ ਖਾਣੀ, ਮੇਰਾ ਸਾਹ ਹੀ ਨਿਕਲ।
ਲਓ ਜੀ, ਕੇਕ ਆਪਾਂ ਕੱਟ ਲਿਆ ਵਾ ਤੇ ਸਾਰੇ ਜਣੇ ਚਲ ਗਏ ਆ ਘਰੋਂ ਘਰੀ ਤੇ ਆਪਾਂ ਵੀਡੀਓ ਦਾ ਕਰ ਦਿੰਦੇ ਇੱਥੇ ਐਂਡ। ਜੇ ਤੁਹਾਨੂੰ ਮੇਰੇ ਵੀਡੀਓ ਤੇ ਪਸੰਦ ਆਈ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।